ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦਿਖਾ ਰਹੀ ਹਾਂ ਪਿਓਰ ਕਾਟਨ ਦੇ ਸੂਟ। ਬਹੁਤ ਹੀ ਟ੍ਰੈਂਡਿੰਗ ਡਿਜ਼ਾਈਨ ਨੇ ਇਹ। ਇਹ ਹੈ ਜੀ ਆਪਣਾ ਪਹਿਲਾ ਸੂਟ ਪਿਓਰ ਕਾਟਨ ਦਾ ਗਾ। ਤੁਹਾਨੂੰ ਓਪਨ ਕਰਕੇ ਦਿਖਾ ਦਿੰਦੀ ਹਾਂ ਮੈਂ। ਦੇਖੋ ਜੀ, ਇਹਦਾ ਪ੍ਰਿੰਟ ਬਹੁਤ ਹੀ ਜ਼ਿਆਦਾ ਪਿਆਰਾ ਏ। ਇਹਨੂੰ ਤੁਸੀਂ ਲੇਸਸ ਨਾਲ ਡਿਜ਼ਾਈਨ ਕਰਵਾ ਸਕਦੇ ਹੋ, ਜੇ ਸਟਿਚਿੰਗ ਵੀ ਕਰਵਾਉਣਾ ਚਾਹੁੰਦੇ ਹੋ ਸਾਡੇ ਤੋਂ। ਬਹੁਤ ਹੀ ਪਿਆਰਾ ਕਲਰ ਹੈ ਇਹਦਾ, ਪਰਪਲ ਜਿਹਾ ਕਲਰ ਆ। ਦੇਖੋ, ਬਹੁਤ ਹੀ ਸੌਫਟ ਕੱਪੜਾ, ਪਿਓਰ ਕਾਟਨ ਦਾ। ਇੱਕ ਸੂਟ ਇਹ ਆ ਜੀ, ਇਹ ਲਾਈਟ ਜਿਹੇ ਕਲਰ ਦਾ ਸੂਟ ਹੈਗਾ, ਲਾਈਟ ਗ੍ਰੀਨ ਜਿਹਾ ਕਹਿ ਸਕਦੇ ਆਪਾਂ। ਬਹੁਤ ਹੀ ਸੋਹਣਾ ਪਿਓਰ ਕਾਟਨ ਦਾ ਸੂਟ ਆ। ਇਹ ਜਿਹੜਾ ਵੱਡੇ ਪਣੇ ਦਾ ਸੂਟ ਹੈਗਾ, 3.5, ਇਹ 3.5 ਮੀਟਰ ਪਣਾ ਜੀ ਇਹਦਾ, ਤੇ ਨਾਲ ਇਹਦੇ ਬਹੁਤ ਸੋਹਣਾ ਕਾਟਨ ਦਾ ਹੀ ਦੁਪੱਟਾ ਹੈਗਾ, ਫੋਰ ਸਾਈਡ ਕੱਟ ਵਰਕ ਹੋਇਆ ਹੋਇਆ। ਇਹ ਦੁਪੱਟਾ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ ਇਹਦਾ। ਦੇਖ ਸਕਦੇ, ਬਹੁਤ ਸੋਹਣੀ ਡਿਜ਼ਾਈਨਿੰਗ ਆ। ਤੇ ਇਹ ਆਪਣੇ ਕੋਲ ਇੱਕ ਪਲੇਨ ਸੂਟ ਹੈਗਾ। ਇਹ ਤੁਹਾਨੂੰ ਵੀਡੀਓ ਦੇ ਵਿੱਚ ਜਿਹੜਾ ਪ੍ਰੋਪਰ ਕਲਰ ਨਹੀਂ ਆਏਗਾ ਉੱਦਾਂ ਦਾ, ਲਾਈਟ ਜਿਹਾ ਕਲਰ ਆ ਇਹ। ਇਹ ਰਾਮਟੈਕਸ ਦਾ ਸੂਟ ਆ, ਇਸ ਤੇ ਆਪਾਂ ਵਰਕ ਵਗੈਰਾ ਕਰਾ ਸਕਦੇ ਆ। ਨੈਕਸਟ ਸੂਟ ਇਹ ਆ, ਬਹੁਤ ਸੋਹਣਾ ਲਾਈਟ ਜਿਹਾ ਕਲਰ ਆ ਇਹ, ਪਿਓਰ ਕਾਟਨ ਦਾ ਸੂਟ ਆ। ਪੂਰੇ ਹੀ ਸਰਦਾਰੀ ਜਿਹੇ ਕਲਰ ਨੇ, ਦੇਖ ਸਕਦੇ ਹੋ, ਫੁੱਲ ਪਿਓਰ ਕਾਟਨ ਹੈਗੀ। ਸੂਟ ਇਹ ਆਪਣੇ ਕੋਲੇ, ਇਹ ਲਾਈਟ ਮਸਟਰਡ ਜਿਹਾ ਕਲਰ ਆ, ਦੇਖ ਸਕਦੇ ਹੋ। ਇਹ ਥੋੜਾ ਬਰੀਕ ਪ੍ਰਿੰਟਿੰਗ ਦੇ ਵਿੱਚ ਆ। ਬਹੁਤ ਹੀ ਪਿਆਰਾ ਇਹ ਵੀ ਸੂਟ। ਤੁਸੀਂ ਇਹਨੂੰ ਲੇਸਿਸ, ਪਾਈਪਿੰਗ ਲਗਾ ਕੇ ਬਹੁਤ ਸੋਹਣਾ ਡਿਜ਼ਾਈਨ ਕਰ ਸਕਦੇ ਹੋ। ਹਾਂਜੀ, ਇਹ ਵੀ ਇੱਕ ਲਾਈਟ ਜਿਹਾ ਸ਼ੇਡ ਹੈਗਾ, ਲਾਈਟ ਪਰਪਲ ਜਿਹਾ ਸ਼ੇਡ ਆ। ਦੇਖ ਸਕਦੇ ਹੋ ਕਿੰਨੀ ਸੋਹਣੀ ਇਹਦੀ ਪ੍ਰਿੰਟਿੰਗ ਆ ਤੇ ਬਹੁਤ ਹੀ ਲਾਈਟ weight ਕੱਪੜਾ ਗਾ, ਫੁੱਲ ਪਿਓਰ ਕਾਟਨ ਆ।
ਇਹਦੀ ਵੀਡੀਓ ਲੈਣਾ। ਸਾਡੇ ਕੋਲ ਫ੍ਰੀ ਆ, ਕੋਈ ਪੈਸੇ ਨਹੀਂ ਲੈਂਦੇ।
ਨਹੀਂ, ਕਿੱਥੇ?
ਅਰੇ ਗਰਮੀ ਸਿੰਥੈਟਿਕ ਕੱਪੜਾ ਦੇ ਮੂਹਰੇ ਵੀ ਲੈ ਕੇ ਆਉਂਦੇ।
ਨਹੀਂ, ਸਿੰਥੈਟਿਕ ਨਹੀਂ ਹੈ ਨਾ।